ਅੱਜ ਸੰਯੁਕਤ ਕਿਸਾਨ ਮੋਰਚੇ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਹੜੇ ਕਿ ਪ੍ਰਸਿੱਧ ਕਿਸਾਨ ਆਗੂ ਨੇ, ਉਹਨਾਂ ਦਾ ਜੋ ਖਨੌਰੀ ਵਿਖੇ ਸਿਹਤ ਵਿਗੜ ਰਹੀ ਹੈ ਉਹਨਾਂ ਦੇ ਭੁੱਖ ਹੜਤਾਲ ਕਾਰਨ, ਉਸ ਮਾਮਲੇ ਤੇ ਦੇਸ਼ ਦੇ ਰਾਸ਼ਟਰਪਤੀ ਨੂੰ ਇਹ ਮੰਗ ਪੱਤਰ ਦੇਣ ਲਈ ਕਿ ਕੇਂਦਰ ਸਰਕਾਰ ਡੱਲੇਵਾਲ ਸਾਹਿਬ ਦੀ ਜਾਨ ਬਚਾਉਣ ਲਈ ਮੈਦਾਨ 'ਚ ਆਵੇ ਔਰ ਕਿਸਾਨਾਂ ਦੀਆਂ ਮੰਗਾਂ ਮੰਨੇ, ਉਹਨਾਂ ਨਾਲ ਗੱਲਬਾਤ ਕਰੇ। ਇਸ ਮੰਗ ਨੂੰ ਲੈ ਕੇ ਤੇ ਜਿਹੜਾ ਜ਼ਬਰ ਹੋ ਰਿਹਾ, ਚਾਹੇ ਉਹ ਸ਼ੰਭੂ ਹੋ ਰਿਹਾ, ਸਾਡੇ ਕਿਸਾਨ ਪੈਦਲ ਜਾਣਾ ਚਾਹੁੰਦੇ ਨੇ ਦਿੱਲੀ, ਉਹਨਾਂ ਦੇ ਉੱਪਰ ਅਥਰੂ ਗੈਸ ਜਾਂ ਵੱਖ-ਵੱਖ ਢੰਗਾਂ ਰਾਹੀਂ ਜਿਹੜਾ ਉਹ ਜ਼ਬਰ ਢਾਇਆ ਜਾ ਰਿਹਾ। ਗ੍ਰੇਟਰ ਨੋਇਡਾ ਯੂਪੀ ਦੇ ਵਿੱਚ ਜ਼ਮੀਨ ਅਧਿਗ੍ਰਹਿਣ ਦੇ ਵਿਰੁੱਧ ਆਵਾਜ਼ ਉਠਾ ਰਹੇ ਕਿਸਾਨਾਂ ਦੇ ਉੱਪਰ ਆ ਜਿਹੜਾ ਉਹ ਜ਼ਬਰ ਕੀਤਾ ਗਿਆ, ਉਹਨਾਂ ਤੇ ਪਰਚਾ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਦਿੱਤਾ ਗਿਆ। ਇਹਨਾਂ ਗੱਲਾਂ ਦੇ ਉੱਪਰ ਔਰ ਜਿਹੜੀ National Policy on Agriculture Marketing ਦੇ ਉੱਪਰ ਜਿਹੜੀ ਲਿਆਂਦੀ ਹੈ ਕੇਂਦਰ ਸਰਕਾਰ ਨੇ, ਇਹ ਜਿਹੜੀ ਮਾਡਲ ਪਾਲਿਸੀ ਹੈ, ਇਸ ਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ ਆ ਸਾਰੇ ਦੇਸ਼ ਦੇ ਜ਼ਿਲ੍ਹਾ ਕੇਂਦਰਾਂ ਦੇ ਉੱਪਰ ਧਰਨੇ ਆ ਜਿਹੜਾ ਸੰਯੁਕਤ ਕਿਸਾਨ ਮੋਰਚਾ ਦੇ ਰਿਹਾ ਹੈ। ਇਸ ਧਰਨਿਆਂ ਦੇ ਵਿੱਚ ਅਸੀਂ ਰਾਸ਼ਟਰਪਤੀ ਨੂੰ ਮੈਮੋਰੈਂਡਮ ਦੇਵਾਂਗੇ ਔਰ ਇਹ ਆਵਾਜ਼ ਉਠਾਵਾਂਗੇ ਕਿ ਕਿਸਾਨਾਂ ਦੀਆਂ ਮੰਗਾਂ ਮੰਨਣ ਲਈ ਕਿਸਾਨ ਜਥੇਬੰਦੀਆਂ ਨਾਲ ਕੇਂਦਰ ਸਰਕਾਰ ਗੱਲਬਾਤ ਸ਼ੁਰੂ ਕਰੇ ਔਰ ਨੌਂ ਦਸੰਬਰ ਦੋ ਹਜ਼ਾਰ ਇੱਕੀ ਨੂੰ ਜਿਹੜਾ ਸਾਡੇ ਨਾਲ ਲਿਖਤੀ ਵਾਅਦੇ ਕੀਤੇ ਸੀ, ਉਹਨਾਂ ਮੰਗਾਂ ਨੂੰ ਲਾਗੂ ਕਰੇ।
ਅੱਛਾ ਸਰ, ਕਿਸ ਤਰ੍ਹਾਂ ਦੇਖਦੇ ਹੋ, ਡੱਲੇਵਾਲ ਸਾਹਿਬ ਦੀ ਸਿਹਤ ਨਾਸਾਜ਼ ਹੈ, ਲੱਗਦਾ ਹੈਗਾ ਕਿ ਕੋਈ ਨਾ ਕੋਈ ਜਿਹੜਾ ਹੈਗਾ ਸੰਯੁਕਤ ਕਿਸਾਨ ਮੋਰਚੇ ਦੀ ਰਣਨੀਤੀ ਰਹੂਗੀ ਇਸ ਨੂੰ ਲੈ ਕੇ?
ਦੇਖੋ, ਅਸੀਂ ਸਮਝਦੇ ਹਾਂ ਕਿਸੇ ਦਾ ਕੋਈ ਮਤਭੇਦ ਹੋ ਸਕਦਾ ਹੈ ਇਸ ਫਾਰਮ ਆਫ ਐਕਸ਼ਨ ਦੇ ਉੱਪਰ, ਪਰ ਅਸੀਂ ਸਮਝਦੇ ਹਾਂ ਕਿ ਜਿਸ ਤਰ੍ਹਾਂ ਉਹਨਾਂ ਦੀ ਸਿਹਤ ਵਿਗੜ ਰਹੀ ਹੈ, ਉਹਨਾਂ ਨੇ ਜੋ ਕੁਰਬਾਨੀ ਦਾ ਜਜ਼ਬਾ ਦਿਖਾਇਆ, ਸੰਯੁਕਤ ਕਿਸਾਨ ਮੋਰਚਾ ਇਸ ਗੱਲ ਦੇ ਵਿੱਚ ਚਿੰਤਤ ਹੈ। ਸਾਨੂੰ ਬਹੁਤ ਹੀ ਚਿੰਤਾ ਹੈ ਉਹਨਾਂ ਦੀ ਸਿਹਤ ਦੀ ਔਰ ਇਸੇ ਗੱਲ ਕਰਕੇ ਅੱਜ ਸਾਰੇ ਦੇਸ਼ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਉਤਰ ਰਿਹਾ, ਜ਼ਿਲ੍ਹਾ ਪੱਧਰਾਂ ਦੇ ਪ੍ਰਦਰਸ਼ਨ ਹੋ ਰਹੇ ਨੇ। ਅਸੀਂ ਏਕਤਾ ਲਈ ਵੀ ਯਤਨਸ਼ੀਲ ਹਾਂ ਕਿ ਅਸੂਲੀ ਏਕਤਾ ਹੋ ਜਾਵੇ ਔਰ ਅੱਜ ਦੇ ਇਹਨਾਂ ਪ੍ਰਦਰਸ਼ਨਾਂ ਰਾਹੀਂ ਅਸੀਂ ਇਹਨਾਂ ਆਪਣੇ ਸੰਘਰਸ਼ੀਲ ਕਿਸਾਨਾਂ ਨੂੰ ਹੀ ਬਲ ਦੇ ਰਹੇ ਹਾਂ, ਉਹਨਾਂ ਦਾ ਹੀ ਜਿਹੜਾ ਜਿਹੜਾ ਹੌਸਲਾ ਹੈ ਉਹਨੂੰ ਬੁਲੰਦ ਕਰਨ ਲਈ ਮੈਦਾਨ 'ਚ ਆਏ ਹਾਂ। ਔਰ ਨਾਲੋਂ ਨਾਲ ਅਸੀਂ ਉਹ ਜਿਹੜੇ ਖੇਤੀ ਕਾਨੂੰਨ ਜਿਹੜੇ ਅਸੀਂ ਰੱਦ ਕਰਾਏ ਸੀ, ਗੌਰਮੈਂਟ ਜਿਹੜਾ ਉਹਨਾਂ ਨੂੰ ਬੈਕਡੋਰ ਤੋਂ, ਜਿਹਨੂੰ ਪਿਛਲੇ ਦਰਵਾਜ਼ਿਓਂ ਲਿਆਉਣ ਦੀ ਕੋਸ਼ਿਸ਼ ਕਰ ਰਹੀ ਆ, ਉਸ ਦੇ ਖਿਲਾਫ ਵੀ ਆਪਣਾ ਰੋਸ ਹੈ ਜਿਹੜਾ ਜ਼ਾਹਰ ਕਰ ਰਹੇ ਆ। Punjab ਸਰਕਾਰ ਤੋਂ ਵੀ ਮੰਗ ਕਰਾਂਗੇ ਕਿ ਇਸ ਦੇ ਖਿਲਾਫ Punjab ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਇਸ ਦੇ ਖਿਲਾਫ ਮਤਾ ਪਾਸ ਕਰੇ, ਡੈਮ ਸੇਫਟੀ ਐਕਟ ਦੇ ਖਿਲਾਫ ਮਤਾ ਪਾਸ ਕਰੇ, ਤਾਂ ਜੋ ਜਿਹੜਾ ਸੈਂਟਰ ਸੂਬਿਆਂ ਦੇ ਅਧਿਕਾਰਾਂ ਤੇ ਡਾਕਾ ਮਾਰ ਰਿਹਾ। ਸੰਵਿਧਾਨ ਤਹਿਤ ਖੇਤੀ ਦੇ ਉੱਪਰ ਪਾਲਿਸੀ ਬਣਾਉਣੀ, ਖੇਤੀ ਮਾਰਕੀਟਿੰਗ ਦੇ ਉੱਪਰ, ਮੰਡੀਕਰਨ ਦੇ ਉੱਪਰ ਪਾਲਿਸੀ ਬਣਾਉਣੀ, ਇਹ ਸੂਬਿਆਂ ਦਾ ਅਧਿਕਾਰ ਹੈ, ਕੇਂਦਰ ਇਸ 'ਚ ਦਖਲਅੰਦਾਜ਼ੀ ਨਹੀਂ ਕਰ ਸਕਦਾ। ਇਹੀ ਲੜਾਈ ਉਦੋਂ ਸੀ ਜਦੋਂ ਤਿੰਨ ਕਾਨੂੰਨ ਲਿਆਂਦੇ ਸੀਗੇ। ਹੁਣ ਕੇਂਦਰ ਨੇ ਉਸ ਨੂੰ ਮਾਡਲ ਪਾਲਿਸੀ ਦੇ ਰੂਪ 'ਚ ਨਵੇਂ ਰੂਪ 'ਚ ਲਿਆਂਦਾ, ਕੇਂਦਰੀਕਰਨ ਕੀਤਾ ਜਾ ਰਿਹਾ ਔਰ ਇਸ ਕੇਂਦਰੀਕਰਨ ਦੇ ਖਿਲਾਫ ਅੱਜ ਸਾਰੇ ਦੇਸ਼ 'ਚ ਕਿਸਾਨ ਹੈ ਜਿਹੜਾ ਉਹ ਸੜਕਾਂ ਤੇ ਉਤਰ ਕੇ ਪ੍ਰਦਰਸ਼ਨ ਕਰ ਰਿਹਾ ਹੈ।
ਮੇਰਾ ਨਾਮ ਜਸਵਿੰਦਰ ਸਿੰਘ ਬਰਾਸ, ਜ਼ਿਲ੍ਹਾ ਪ੍ਰਧਾਨ ਬੀਕੇਯੂ ਏਕਤਾ ਉਗਰਾਹਾਂ ਪਟਿਆਲਾ।
ਜੀ, ਅੱਜ ਧਰਨਾ ਪ੍ਰਦਰਸ਼ਨ ਸਰ ਕਿਸ ਸੰਬੰਧ ਵਿੱਚ?
ਅੱਜ ਦਾ ਜਿਹੜਾ ਇਹ ਧਰਨਾ ਦਿੱਤਾ ਜਾ ਰਿਹਾ ਹੈ, ਇਹ ਐਸਕੇਐਮ ਦੀ ਕਾਲ ਦੇ ਉੱਪਰ ਦਿੱਤਾ ਜਾ ਰਿਹਾ ਹੈ। ਇਹ ਜੋ ਸਾਡੀਆਂ ਦਿੱਲੀ ਦੀਆਂ ਮੰਗਾਂ ਦੀਆਂ, ਉਹ ਮੰਗਾਂ ਨੂੰ ਲੈ ਕੇ ਸਾਡੇ ਦੋ ਫੋਰਮ ਜਿਹੜੇ ਹਰਿਆਣੇ ਦੇ ਬਾਰਡਰ ਦੇ ਉੱਪਰ ਬੈਠੇ ਨੇ, ਡੱਲੇਵਾਲ ਸਾਹਿਬ ਜੀ ਭੁੱਖ ਹੜਤਾਲ ਤੇ ਬੈਠੇ ਨੇ। ਅਸੀਂ ਇਹਦੇ ਵਿੱਚ ਉਹ ਮੰਗ ਵੀ ਹੈ ਵੀ ਡੱਲੇਵਾਲ ਸਾਹਿਬ ਦੀ ਜਿਹੜੀ ਭੁੱਖ ਹੜਤਾਲ ਆ ਜਿਹੜੀ, ਉਹ ਉਹਨਾਂ ਦੀਆਂ ਮੰਗਾਂ ਮੰਨ ਕੇ ਉਹਨਾਂ ਦੀ ਜਿਹੜੀ ਭੁੱਖ ਹੜਤਾਲ ਹੈ ਉਹ ਖੁਲਾਈ ਜਾਵੇ। ਇੱਕ ਜਿਹੜੀਆਂ ਦਿੱਲੀ ਦੀਆਂ ਸਾਡੀਆਂ ਬਾਰਾਂ ਮੰਗਾਂ ਨੇ ਐਸਕੇਐਮ ਦੀਆਂ, ਉਹ ਮੰਗਾਂ ਨੂੰ ਲੈ ਕੇ, ਜਿਹਦੇ ਵਿੱਚ ਕਿਸਾਨ ਦੀ ਕਰਜ਼ਾ ਮਾਫੀ ਹੈ ਅਤੇ ਜਿਹੜਾ ਬਿਜਲੀ ਐਕਟ ਵੀਹ ਸੌ ਵੀਹ ਰੱਦ ਕਰਾਉਣ ਦੀ ਗੱਲ ਹੈ, ਐਂ ਕੁੱਲ ਮਿਲਾ ਕੇ ਜਿਹੜੀਆਂ ਬਾਰਾਂ ਮੰਗਾਂ ਨੇ ਉਹਨਾਂ ਨੂੰ ਲੈ ਕੇ ਇੱਕ ਜਿਹੜਾ ਕੇਂਦਰ ਸਰਕਾਰ ਵੱਲੋਂ ਪੱਚੀ ਤਰੀਕ ਨੂੰ ਕਾਲੇ ਕਾਨੂੰਨ, ਜਿਹੜਾ ਖੇਤੀ ਕਾਨੂੰਨਾਂ ਦੇ ਖਿਲਾਫ ਅਸੀਂ ਲੜਾਈ ਲੜ ਕੇ ਆਏ ਹਾਂ, ਉਹ ਜਿਹੜੀ ਕੇਂਦਰ ਸਰਕਾਰ ਹੈ ਉਹਨੂੰ ਦੁਬਾਰਾ ਮੁੜ ਤੋਂ ਲਾਗੂ ਕਰ ਰਹੀ ਹੈ। ਉਹ ਵੀ ਅਸੀਂ ਅੱਜ ਪੰਜਾਬ ਸਰਕਾਰ ਤੇ ਇਹਦੇ ਪ੍ਰੈਸ਼ਰ ਪਾ ਰਹੇ ਹਾਂ। ਉਦੋਂ ਬਾਅਦ ਇੱਕ ਮੰਗ ਪੱਤਰ ਰਾਹੀਂ ਡੀਸੀ ਸਾਹਿਬ ਰਾਹੀਂ ਮੰਗ ਪੱਤਰ ਰਾਸ਼ਟਰਪਤੀ ਨੂੰ ਲਿਖਣਾ ਵੀ ਉਹ ਜਿਹੜੇ ਖੇਤੀ ਕਾਲੇ ਕਾਨੂੰਨ ਨੇ, ਜਿਹੜੇ ਸ- ਕੇਂਦਰ ਸਰਕਾਰ ਨੇ ਉਹ ਮੰਨਾਂ ਮੰਗਾਂ ਮੰਨੀਆਂ ਨੇ, ਉਹਨਾਂ ਨੂੰ ਰੱਦ ਕੀਤਾ ਜਾਵੇ ਤੇ ਪੰਜਾਬ ਸਰਕਾਰ ਤੇ ਵੀ ਅਸੀਂ ਪ੍ਰੈਸ਼ਰ ਪਾਉਂਦੇ ਹਾਂ ਵੀ ਉਹ ਜਿਹੜਾ ਖਰੜਾ ਹੈ ਉਹਨੂੰ ਆਪਦੀ ਵਿਧਾਨ ਸਭਾ ਦੇ ਵਿੱਚ ਮਤਾ ਪਾ ਕੇ ਉਹਨੂੰ ਰੱਦ ਕਰੇ। ਇਹਨਾਂ ਮੰਗਾਂ ਨੂੰ ਲੈ ਕੇ ਅੱਜ ਦਾ ਜਿਹੜਾ ਧਰਨਾ ਹੈ ਉਹ ਪਟਿਆਲੇ ਡੀਸੀ ਦਫ਼ਤਰ ਅੱਗੇ ਦਿੱਤਾ ਜਾ ਰਿਹਾ।